ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਹੱਲਾ ਨਿਵਾਸੀ ਸ੍ਰੀ ਗੁਰੂ ਤੇਗ ਬਹਾਦਰ ਨਗਰ ਵਾਰਡ ਨੰਬਰ ਚੌਵੀ ਦੇ ਰਹਿਣ ਵਾਲੇ ਹਾਂ। ਇਸ ਇਲਾਕੇ ਵਿੱਚ ਬਹੁਤ ਹੀ ਵਧੀਆ ਵਧੀਆ ਕੌਂਸਲਰਾਂ ਨੇ ਪਹਿਲਾਂ ਵੀ ਸੇਵਾ ਨਿਭਾਈ ਹੈ, ਜਿਵੇਂ ਸੁਖਵਿੰਦਰ ਸਿੰਘ ਬੱਲੂ, ਮਸਤਾਨ ਜੀ, ਜਿਨ੍ਹਾਂ ਦੀ ਡੈਥ ਹੋ ਗਈ ਸੀ ਵਿਚਾਰਿਆਂ ਦੀ। ਉਸ ਤੋਂ ਬਾਅਦ ਸੁਰਜੀਤ ਰਾਏ ਜੀ ਨੇ ਵੀ ਸਾਡੇ ਇਲਾਕੇ ਦੀ ਬੜੀ ਸੇਵਾ ਕੀਤੀ ਹੈ। ਉਸ ਤੋਂ ਬਾਅਦ ਹੋਰ ਵੀ ਜਿੰਨੇ ਕੌਂਸਲਰ ਆਏ, ਉਹਨਾਂ ਨੇ ਸਾਡੇ ਇਲਾਕੇ ਦੀ ਬਹੁਤ ਸੇਵਾ ਕੀਤੀ ਹੈ ਅਤੇ ਮਨੋਂ ਤਨੋਂ ਕੀਤੀ ਹੈ, ਹੋ ਕੇ ਕੀਤੀ ਹੈ। ਜਿਹੜੇ ਹੁਣ ਗੁਰਮੀਤ ਸਿੰਘ ਮੁੰਡੀਆਂ ਵਾਰਡ ਨੰਬਰ ਚੌਵੀ ਤੋਂ ਕਾਂਗਰਸ ਪਾਰਟੀ ਵੱਲੋਂ ਜਿੱਤੇ ਹੈ, ਇਹਨੇ ਤੇ ਆਣ ਕੇ ਇਲਾਕੇ ਦੇ ਸੁਧਾਰ ਦੀ, ਇਲਾਕੇ ਦੇ ਸਫਾਈ ਦੀ, ਸੀਵਰੇਜਾਂ ਦੀ ਹਨੇਰੀ ਲਿਆਤੀ ਆ ਸਫਾਈ ਕਰਾਉਣ ਦੀ। ਬਾਕੀ ਅਸੀਂ ਕਾਰਪੋਰੇਸ਼ਨ ਦੇ ਬਹੁਤ ਰਿਣੀ ਹਾਂ, ਇਹਨਾਂ ਦੇ ਮੁਲਾਜ਼ਮਾਂ ਦੇ ਬਹੁਤ ਰਿਣੀ ਹਾਂ, ਕਨ੍ਹਈਆ ਸਾਹਿਬ ਦੇ ਵੀ ਬਹੁਤ ਰਿਣੀ ਹਾਂ, ਇਹਨਾਂ ਦੇ ਸਾਰੇ ਸਟਾਫ ਦੇ ਵੀ ਬਹੁਤ ਰਿਣੀ ਹਾਂ, ਜਿਨ੍ਹਾਂ ਕਿ ਬੜੇ ਮਨੋਂ ਤਨੋਂ ਹੋ ਕੇ ਵੱਡੀ ਮਸ਼ੀਨ ਲਾ ਕੇ, ਟੈਂਕੀ ਲਿਆ ਕੇ ਸਾਰੇ ਸੀਵਰੇਜਾਂ ਵਿੱਚੋਂ ਪਾਣੀ ਦੀ ਖਿਚਾਈ ਕੀਤੀ ਹੈ ਅਤੇ ਗੰਦ ਮੰਦ ਦੀ ਖਿਚਾਈ ਕਰਤੀ ਹੈ। ਸਾਡਾ ਮੁਹੱਲੇ ਨੂੰ ਇਹ ਪਤਾ ਲੱਗਿਆ ਵੀ ਇਹ ਜਿਹੜੇ ਕੌਂਸਲਰ ਸਾਹਿਬ ਹੈ, ਵਾਕਈ ਨਿਰਪੱਖ ਹੋ ਕੇ ਕੰਮ ਕਰਾ ਰਹੇ ਨੇ, ਸੇਵਾ ਭਾਵਨਾ ਨਾਲ ਕੰਮ ਕਰ ਰਹੇ ਹੈ। ਜੇ ਉਹਨਾਂ ਨੂੰ ਕੋਈ ਲੋੜ ਪੈਂਦੀ ਹੈ ਆਪਣੇ ਕੋਲੋਂ ਰੁਪਈਆ ਖਰਚਣ ਦੀ, ਉੱਥੇ ਵੀ ਆ ਪਿੱਛੇ ਜਿਹੇ ਇੱਥੇ ਨੀਂਹ ਪੱਥਰ ਧਰਿਆ ਸੀ, ਉਹ ਕਹਿੰਦਾ ਵੀ ਜੇ ਨਾ ਕੋਈ ਸਰਕਾਰ ਪੈਸੇ ਦੇਵੇਗੀ, ਮੈਂ ਆਪਣੀ ਗਿਰਾ ਖੁਦ ਦੇ ਵਿੱਚੋਂ ਹੀ ਪੈਸੇ ਲਾ ਦਿਆਂਗਾ। ਬਾਕੀ ਸਾਡਾ ਕੌਂਸਲਰ ਕਾਂਗਰਸ ਦਾ ਜਿਹੜਾ, ਉਹ ਸਾਡੀ ਬਹੁਤ ਮਦਦ ਕਰ ਰਿਹਾ। ਅੱਧੇ ਫੋਨ ਨਾਲ ਇਹ ਸਫਾਈ ਸੇਵਕ ਆ ਜਾਂਦੇ ਆ, ਅੱਧੇ ਫੋਨ ਨਾਲ ਸੀਵਰੇਜ ਸਾਫ਼ ਕਰਨ ਵਾਲੇ ਆ ਜਾਂਦੇ ਆ, ਅੱਧੇ ਫੋਨ ਨਾਲ ਸਾਡਾ ਮਹਿਕਮਾ ਕਾਰਪੋਰੇਸ਼ਨ ਦਾ ਜੇ ਮੋਟਰ ਵੀ ਖਰਾਬ ਹੈ, ਝਟਪਟ ਆ ਜਾਂਦੇ ਆ। ਇਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਜਿਹੜੇ ਪਹਿਲੇ ਪੁਰਾਣੇ ਕੌਂਸਲਰ ਰਹੇ ਆ, ਉਹਨਾਂ ਦੇ ਵੀ ਬੜੇ ਧੰਨਵਾਦੀ ਹਾਂ ਅਤੇ ਮੰਤਰੀ ਸਾਹਿਬ ਦੇ ਵੀ ਅਸੀਂ ਬੜੇ ਧੰਨਵਾਦੀ ਹਾਂ ਵੀ ਕੋਈ ਗੱਲ ਨਹੀਂ, ਸਾਡੇ ਉੱਤੇ ਮਾੜਾ ਮੋਟਾ ਹੱਥ ਰੱਖੋ, ਤੁਹਾਡਾ ਬੂਟਾ ਅਸੀਂ ਲਾਇਆ, ਇਹ ਜਿਹੜਾ ਬੂਟਾ ਲਾਇਆ ਉਹਨੂੰ ਚੇਤਾ ਨਾ ਭੁੱਲੋ, ਨਿਰਪੱਖ ਹੋ ਕੇ ਕੰਮ ਕਰੋ, ਪਾਰਟੀਬਾਜ਼ੀ 'ਚ ਨਾ ਪਾਓ। ਜਦੋਂ ਤੁਸੀਂ ਚੁਣੇ ਜਾਂਦੇ ਹੋ, ਸਾਰਿਆਂ ਦੇ ਹੀ ਮੰਤਰੀ ਹੋ, ਜਦੋਂ ਚੁਣੇ ਜਾਂਦੇ ਹੋ ਤੁਸੀਂ ਸਾਰਿਆਂ ਦੇ ਕੌਂਸਲਰ ਹੋ, ਇੱਕ ਸਿੱਖਿਆ ਲਓ। ਇਹ ਨਾ ਕਹੋ ਵੀ ਉਹ ਕਾਂਗਰਸੀ ਹੈ ਜੀ, ਉਹ ਅਕਾਲੀ ਹੈ ਜੀ, ਉਹ ਬੀਜੇਪੀ ਦਾ ਜੀ, ਉਹ ਯਾਨੀ ਕਿ ਆਪਣਾ ਬੀਐਸਪੀ ਦਾ ਜੀ। ਇਹ ਸਾਰੇ ਤੁਹਾਡੇ ਹੀ ਨੇ, ਇਹਨਾਂ ਦੀਆਂ ਵੋਟਾਂ ਨਾਲ ਜਿੱਤੇ ਹੋ, ਭਾਵੇਂ ਕਿਸੇ ਨੇ ਪਾਈ ਹੈ ਜਾਂ ਨਹੀਂ ਪਾਈ, ਇਹ ਲੋਕਾਂ ਦੀਆਂ ਵੋਟਾਂ ਨਾਲ ਜਿੱਤ ਕੇ ਤੁਸੀਂ ਚੰਡੀਗੜ੍ਹ ਬੈਠੇ ਹੋ ਅਤੇ ਆਨੰਦ ਏਸੀਆਂ ਦਾ ਮਾਣ ਰਹੇ ਹੋ। ਬਾਕੀ ਜ਼ਿਮੀਂਦਾਰਾਂ ਦਾ ਜ਼ਰੂਰ ਸੋਚੋ, ਇਹਨਾਂ ਦੀਆਂ ਜ਼ਮੀਨਾਂ ਨਾ ਡੋਬੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਗੁਰਮੀਤ ਸਿੰਘ ਜੀ ਮੁੰਡਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਨਾਲ ਰਲ ਕੇ ਸਾਡਾ ਕੰਮ ਕਰਾਇਆ ਤੇ ਸਰਦਾਰ ਜੋਗਿੰਦਰ ਸਿੰਘ ਨੇ ਸਾਡਾ ਪੂਰਾ ਪੂਰਾ ਸਾਥ ਦਿੱਤਾ ਤੇ ਅੱਜ ਇਸ ਮਹੱਲੇ ਦੀ ਪੂਰੀ ਸਫਾਈ ਹੋਈ ਹੈ।
ਹੋਰ ਕੀ ਮੰਗ ਹੈ ਤੁਹਾਡੀ ਇਸ ਵਾਸਤੇ ਇਲਾਕੇ ਵਿੱਚ?
ਸਾਡੇ ਇਲਾਕੇ 'ਚ ਕੋ- ਸਾਡੇ ਵੀਰ ਜੀ ਦੱਸਣਗੇ ਕੀ ਮੰਗਾਂ ਹੈਗੀਆਂ।
ਸਾਡੀਆਂ ਇਲਾਕੇ ਦੀਆਂ ਮੰਗਾਂ ਵੀ ਜਿਹੜੀਆਂ ਤਾਰਾਂ ਫਾਲਤੂ ਨੇ, ਖੰਭਿਆਂ 'ਤੇ ਲਮਕੀ ਦੀਆਂ ਨੇ, ਇਹ ਸਾਫ਼ ਕੀਤੇ ਜਾਣ। ਜਿਹੜੇ ਸੜਕਾਂ ਦੇ ਉੱਤੇ ਖੰਭੇ ਆ ਨਜਾਇਜ਼ ਲੱਗੇ ਆ, ਉਹ ਪਟਾਏ ਜਾਣ। ਹਾਂਜੀ, ਜਿਹੜੇ ਮੀਟਰਾਂ ਦੇ ਡੱਬੇ ਆ, ਉਹ ਨਵੇਂ ਲਾਏ ਜਾਣ ਅਤੇ ਲੋਕਾਂ ਨੂੰ ਫੈਸਿਲਿਟੀਆਂ ਦਿੱਤੀ ਜਾਣ ਤਾਂ ਕਿ ਕਿਸੇ ਨੂੰ ਕੋਈ ਕਰੰਟ ਨਾ ਲੱਗੇ। ਕਈ ਖੰਭਿਆਂ ਵਿੱਚ ਇੱਥੇ ਕਰੰਟ ਵੀ ਆ ਰਿਹਾ। ਇਹ ਬਿਜਲੀ ਮਹਿਕਮੇ ਵੀ ਕਾਰਪੋਰੇਸ਼ਨ ਨੂੰ ਰਿਕੁਐਸਟ ਕਰਾਂਗੇ ਅਤੇ ਆਪਣਾ ਬਿਜਲੀ ਮਹਿਕਮੇ ਨੂੰ ਰਿਕੁਐਸਟ ਕਰਾਂਗੇ ਵੀ ਸਾਡੇ ਜਿਹੜੇ ਉੱਤੇ ਤਾਰਾਂ ਨੇ, ਇਹਨਾਂ ਨੂੰ ਚੈੱਕ ਕਰਕੇ ਜਿਹੜਾ ਅਰਥ ਜਿਹੜਾ ਖੰਭਿਆਂ 'ਚ ਆਉਂਦਾ, ਜਦੋਂ ਮੀਂਹ ਆਉਂਦਾ ਪਾਣੀ ਸੜਕ 'ਤੇ ਆ ਜਾਂਦਾ, ਪਾਣੀ ਆਉਣ ਨਾਲ ਅਤੇ ਸੜਕ ਦੇ ਉੱਤੇ ਕਰੰਟ ਵੀ ਆਉਂਦਾ, ਇਹ ਵੀ ਦੂਰ ਕੀਤੀ ਜਾਵੇ ਲੋਕਾਂ ਦੀ ਅ, ਦੁੱਖ ਜਿਹੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।